ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਗੱਲ ਕਰਨ ਚੱਲੇ ਆਂ ਭਾਜ ਯੋਗਤਾ ਦੀ, ਠੀਕ ਆ। ਸੰਖਿਆਵਾਂ ਵਾਲਾ ਟੌਪਿਕ ਚੱਲ ਰਿਹਾ ਆਪਣਾ, ਉਹਦੇ ਕੁਝ ਮੁੱਢਲੀ ਥਿਊਰੀ ਆ, ਉਹਦੇ ਬਾਰੇ ਗੱਲ ਕਰਦੇ ਪਏ ਆ। ਤਾਂ ਪਹਿ ਬੇਟਾ ਭਾਜ ਯੋਗਤਾ, ਭਾਜ ਯੋਗਤਾ ਬੇਟਾ ਖਾਸ ਖਾਸ ਨੰਬਰਾਂ ਦੀ ਤੁਹਾਨੂੰ ਆਉਣੀ ਚਾਹੀਦੀ। ਅਕਸਰ ਇਹਦੇ ਨਾਲ ਸੰਬੰਧਿਤ ਕੈਲਕੂਲੇਸ਼ਨ ਵਾਲੇ ਸਵਾਲ ਨਵੋਦਿਆ ਦਾਖਲਾ ਪ੍ਰੀਖਿਆ ਦੇ ਵਿੱਚ ਆਉਂਦੇ ਆ। ਜੇਕਰ ਤਾਂ ਤੁਸੀਂ ਤੁਹਾਨੂੰ ਇਹਦੇ ਬਾਰੇ ਪਤਾ ਹੋਊਗਾ ਤਾਂ ਤੁਸੀਂ ਕਰ ਲਓਗੇ, ਜੇਕਰ ਨਹੀਂ ਪਤਾ ਤਾਂ ਫਿਰ ਬੇਟਾ ਤੁਸੀਂ ਉਲਝ ਜਾਓਗੇ, ਬਹੁਤ ਟਾਈਮ ਲਾਓਗੇ ਸੌਖੇ ਜਿਹੇ ਸਵਾਲ 'ਤੇ ਵੀ। ਤਾਂ ਕਹਿੰਦਾ ਪਹਿਲਾ ਹੈਗਾ ਦੋ ਦੁਆਰਾ ਭਾਜ ਯੋਗਤਾ। ਤਾਂ ਇੱਕ ਸੰਖਿਆ ਦੋ ਦੁਆਰਾ ਵੰਡਣ ਯੋਗ ਹੁੰਦੀ ਹੈ ਜੇਕਰ ਇਸ ਦਾ ਇਕਾਈ ਅੰਕ ਜ਼ੀਰੋ, ਦੋ, ਚਾਰ, ਛੇ ਜਾਂ ਅੱਠ ਵਿੱਚੋਂ ਕੋਈ ਵੀ ਹੋਵੇ, ਠੀਕ ਹੈ। ਤਾਂ ਇਹਦੇ ਇਕਾਈ ਅੰਕ 'ਤੇ ਬੇਟਾ ਮੰਨ ਲਓ ਚਾਰ ਸੌ ਛੱਬੀ। ਤਾਂ ਜੇਕਰ ਅਸੀਂ ਦੇਖਣਾ ਹੋਵੇ ਵੀ ਕੀ ਇਹ ਦੋ 'ਤੇ ਵੰਡੀ ਚੱਲੂ, ਅਸੀਂ ਆਹ ਇਕਾਈ ਅੰਕ ਦੇਖਾਂਗੇ। ਜੇ ਇਹ ਦੋ, ਚਾਰ, ਛੇ ਜਾਂ ਅੱਠ ਹੈ ਤਾਂ ਸਾਨੂੰ ਭਾਗ ਕਰਨ ਦੀ ਲੋੜ ਨਹੀਂ, ਇਹ ਸੰਖਿਆ ਦੋ 'ਤੇ ਪੂਰੀ ਪੂਰੀ ਵੰਡੀ ਹੀ ਜਾਊਗੀ, ਠੀਕ ਹੈ ਬੇਟਾ। ਇਹ ਭਾਜਯੋਗਤਾ ਟੈਸਟ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੁਆਇੰਟ ਦੋ, ਇਹਦੇ ਵਿੱਚ ਤਿੰਨ ਨਾਲ ਭਾਜਯੋਗਤਾ ਦੀ ਗੱਲ ਕਰਦਾ ਪਿਆ। ਤਾਂ ਕਹਿੰਦਾ ਜੇਕਰ ਕਿਸੇ ਸੰਖਿਆ ਦੇ ਅੰਕਾਂ ਦਾ ਜੋੜ ਤਿੰਨ ਨਾਲ ਵੰਡਿਆ ਜਾ ਸਕਦਾ ਤਾਂ ਸੰਖਿਆ ਤਿੰਨ ਨਾਲ ਵੰਡੀ ਜਾ ਸਕਦੀ ਹੈ। ਤਾਂ ਬੇਟਾ ਇਹ ਦੇਖੋ ਤੁਸੀਂ ਨੌ ਸੌ ਉਨੱਤੀ ਜਾਂ ਇੱਕ ਹੋਰ ਲਾ ਲਓ। ਤਾਂ ਬੇਟਾ ਅਸੀਂ ਇਹ ਦੇਖਣਾ ਬਿਨਾਂ ਭਾਗ ਕੀਤਿਆਂ ਕੀ ਇਹ ਸੰਖਿਆ ਤਿੰਨ 'ਤੇ ਵੰਡੀ ਜਾਊਗੀ। ਵੈਸੇ ਆਪਾਂ ਤਿੰਨ ਤੋਂ ਬਾਅਦ ਕੌਮਾ ਲਾਉਂਦੇ ਹਾਂ, ਤਾਂ ਇਹਦੇ ਜੋੜ ਕਰ ਲਓ ਅੰਕਾਂ ਦਾ, ਨੌ ਤੇ ਦੋ ਗਿਆਰਾਂ ਤੇ ਨੌ ਵੀਹ ਤੇ ਇੱਕ ਇੱਕੀ। ਤਾਂ ਇੱਕੀ ਬੇਟਾ ਦੇਖੋ ਤਿੰਨ 'ਤੇ ਵੰਡਿਆ ਜਾਂਦਾ, ਤਿੰਨ ਸੱਤ ਇੱਕੀ। ਹਾਂ, ਜੇਕਰ ਆਹ ਵੰਡਿਆ ਗਿਆ ਇਹਦਾ ਜੋੜ ਤਾਂ ਆਹ ਸਾਰੀ ਸੰਖਿਆ ਤਿੰਨ 'ਤੇ ਵੰਡੀ ਜਾਊਗੀ। ਮੇਰਾ ਖਿਆਲ ਹੈ ਬੇਟਾ ਗੱਲ ਸਪਸ਼ਟ ਹੋ ਗਈ ਤੁਹਾਨੂੰ। ਤਾਂ ਅੱਗੇ ਆ ਗਿਆ ਬੇਟਾ ਤਿੰਨ ਨਾਲ ਭਾਜ ਯੋਗਤਾ ਪਤਾ ਲੱਗ ਗਿਆ ਤੁਹਾਨੂੰ। ਅੱਗੇ ਆ ਗਿਆ ਬੇਟਾ ਚਾਰ ਦੀ ਭਾਜ ਯੋਗਤਾ, ਠੀਕ ਹੈ। ਚਾਰ ਦੀ ਭਾਜ ਯੋਗਤਾ ਕੀ ਕਹਿੰਦਾ ਹੈ? ਕਹਿੰਦਾ ਜੇਕਰ ਕਿਸੇ ਸੰਖਿਆ ਦੇ ਆਖਰੀ ਦੋ ਅੰਕਾਂ ਤੋਂ ਬਣੀ ਹੋਈ ਸੰਖਿਆ ਚਾਰ ਨਾਲ ਵੰਡੀ ਜਾ ਸਕਦੀ ਹੈ ਤਾਂ ਉਹ ਸੰਖਿਆ ਚਾਰ ਨਾਲ ਵੰਡੀ ਜਾ ਸਕਦੀ ਹੈ, ਠੀਕ ਹੈ। ਮੰਨ ਲਓ ਸਾਡੇ ਕੋਲੇ ਕੋਈ ਸੰਖਿਆ ਹੈਗੀ ਹੈ ਸੱਤ ਸੌ ਅਠਾਈ, ਠੀਕ ਹੈ। ਤਾਂ ਜੇਕਰ ਬੇਟਾ ਆਖਰੀ ਦੋ ਅੰਕਾਂ ਤੋਂ ਕਿਹੜੀ ਸੰਖਿਆ ਬਣਦੀ ਪਈ ਹੈ? ਅਠਾਈ। ਜੇਕਰ ਬੇਟਾ ਇਹ ਚਾਰ ਨਾਲ ਵੰਡੀ ਜਾਂਦੀ ਹੈ, ਅਠਾਈ ਵੰਡੀ ਜਾਂਦੀ ਹੈ ਨਾ, ਚਾਰ ਸੱਤ ਅਠਾਈ, ਠੀਕ ਹੈ। ਤਾਂ ਇਹ ਸੰਖਿਆ ਜੇਕਰ ਚਾਰ ਨਾਲ ਵੰਡੀ ਜਾਂਦੀ, ਅਠਾਈ ਬਟਾ ਚਾਰ, ਚਾਰ ਸੱਤ ਅਠਾਈ, ਫਿਰ ਆ ਸਾਰੀ ਸੰਖਿਆ ਸੱਤ ਸੌ ਅਠਾਈ ਚਾਰ ਨਾਲ ਵੰਡੀ ਜਾਊਗੀ। ਮੇਰਾ ਖਿਆਲ ਹੈ ਬੇਟਾ ਗੱਲ ਸਪਸ਼ਟ ਹੋ ਗਈ। ਇਦੂ ਬਾਅਦ ਦੇ ਵਿੱਚ ਬੇਟਾ ਆਪਾਂ ਗੱਲ ਕਰਦੇ ਹਾਂ ਪੰਜ ਦੀ ਭਾਜਯੋਗਤਾ। ਕਹਿੰਦਾ ਪੰਜ ਦੀ ਭਾਜਯੋਗਤਾ, ਕਹਿੰਦਾ ਜੇਕਰ ਕਿਸੇ ਸੰਖਿਆ ਦੇ ਇਕਾਈ ਅੰਕ ਤੇ ਜ਼ੀਰੋ ਜਾਂ ਪੰਜ ਹੈ ਤਾਂ ਸੰਖਿਆ ਪੰਜ ਦੁਆਰਾ ਵੰਡਣ ਯੋਗ ਹੋਵੇਗੀ। ਤਾਂ ਜੇਕਰ ਇਕਾਈ ਸਥਾਨ ਤੇ ਜ਼ੀਰੋ ਜਾਂ ਪੰਜ ਹੈ, ਮੰਨ ਲਓ ਚਾਰ ਸੌ ਪੰਜਾਹ, ਤਾਂ ਆ ਇਕਾਈ ਸਥਾਨ ਤੇ ਜ਼ੀਰੋ ਆ ਗਿਆ ਬੇਟਾ।
ਫਿਰ ਇਹ ਸੰਖਿਆ ਪੰਜ ਨਾਲ ਵੰਡੀ ਜਾਊਗੀ, ਜੇ ਇੱਥੇ ਜ਼ੀਰੋ ਜਾਂ ਪੰਜ ਹੋਵੇ। ਮੇਰਾ ਖਿਆਲ ਆ ਸੌਖਾ ਹੀ ਆ ਕੰਮ ਇਹ। ਅੱਗੇ ਆ ਗਿਆ ਬੇਟਾ। ਹਾਂ, ਤਾਂ ਬੇਟਾ ਅੱਗੇ ਆ ਗਈ ਛੇ ਦੀ ਭਾਜ ਯੋਗਤਾ। ਛੇ ਦੀ ਭਾਜ ਯੋਗਤਾ ਧਿਆਨ ਨਾਲ ਦੇਖੋ, ਕਹਿੰਦਾ ਛੇ ਨਾਲ ਵੰਡਣ ਵਾਲੀ ਕੋਈ ਵੀ ਸੰਖਿਆ ਕਹਿੰਦਾ ਛੇ ਨਾਲ ਪੂਰੀ ਤਰ੍ਹਾਂ ਵਿਭਾਜਿਤ ਹੁੰਦੀ ਹੈ ਜੇਕਰ ਉਹ ਸੰਖਿਆ ਨੂੰ ਦੋ ਤੇ ਤਿੰਨ ਦੋਵਾਂ ਨਾਲ ਵੰਡਿਆ ਜਾ ਸਕਦਾ ਹੋਵੇ। ਠੀਕ ਹੈ, ਕੋਈ ਵੀ ਸੰਖਿਆ ਹੈ, ਮੰਨ ਲਓ ਬੇਟਾ ਚਾਰ ਸੌ ਛੱਬੀ ਹੈ, ਚਾਰ ਸੌ ਛੱਬੀ, ਚਾਰ ਦੋ ਛੇ ਛੇ ਬਾਰਾਂ, ਹੈ ਨਾ? ਹਾਂ, ਤਾਂ ਕਹਿੰਦਾ ਚਾਰ ਸੌ ਛੱਬੀ 'ਚ ਬੇਟਾ ਆਪਾਂ ਦੇਖਣਾ ਕੀ ਇਹ ਸੰਖਿਆ ਛੇ ਤੇ ਵੰਡੀ ਜਾਊਗੀ। ਅਸੀਂ ਦੋ ਤੇ ਤਿੰਨ, ਦੋ ਤੇ ਤਿੰਨ ਦੋਵਾਂ ਦੀ ਭਾਜਯੋਗਤਾ ਚੈੱਕ ਕਰ ਲੈਂਦੇ ਬੇਟਾ। ਇਕਾਈ ਅੰਕ ਤੇ ਜੇ ਦੋ ਚਾਰ ਛੇ ਹੋਵੇ ਤਾਂ ਦੋ ਤੇ ਵੰਡੀ ਜਾਂਦੀ, ਦੋ ਤੇ ਤਾਂ ਵੰਡੀ ਜਾਂਦੀ ਹੈ। ਤੇ ਜੇਕਰ ਸਾਰੀ ਸੰਖਿਆ ਦੇ ਅੰਕਾਂ ਦਾ ਜੋੜ ਤਿੰਨ ਤੇ ਵੰਡਿਆ ਜਾਵੇ ਤਾਂ ਸਾਰੀ ਸੰਖਿਆ ਤਿੰਨ ਤੇ ਵੰਡਣ ਯੋਗ ਹੁੰਦੀ ਹੈ। ਚਾਰ ਤੇ ਦੋ ਛੇ ਤੇ ਛੇ ਬਾਰਾਂ, ਇਹਦਾ ਮਤਲਬ ਤਿੰਨ ਤੇ ਵੀ ਵੰਡੀ ਜਾਊ। ਜੇਕਰ ਬੇਟਾ ਇਹ ਸੰਖਿਆ ਦੋ ਤੇ ਤਿੰਨ ਦੋਵਾਂ ਤੇ ਵੰਡੀ ਜਾਂਦੀ ਹੈ ਤਾਂ ਇਹ ਛੇ ਤੇ ਵੀ ਪੂਰੀ ਪੂਰੀ ਵੰਡੀ ਜਾਊਗੀ। ਠੀਕ ਹੈ ਬੇਟਾ, ਤਾਂ ਇਹ ਸੀਗੀ ਛੇ ਦੀ ਭਾਜ ਯੋਗਤਾ। ਠੀਕ, ਉਦਾਹਰਣ ਲਈ ਕੀ ਸੱਤ ਸੌ ਚੁਤਾਲੀ ਨੰਬਰ ਕਹਿੰਦਾ ਪੂਰੀ ਤਰ੍ਹਾਂ ਨਾਲ ਛੇ ਨਾਲ ਵੰਡਿਆ ਜਾ ਸਕਦਾ ਜਾਂ ਨਹੀਂ? ਤਾਂ ਬੇਟਾ ਅਸੀਂ ਦੇਖਾਂਗੇ ਸੱਤ ਸੌ ਚੁਤਾਲੀ ਦਾ ਵੀ। ਦੇਖੋ, ਪਹਿਲਾਂ ਤਾਂ ਦੇਖੋ ਤਿੰਨ ਤੇ ਵੰਡ- ਦੋ ਤੇ ਵੰਡਿਆ ਜਾਂਦਾ ਸੱਤ ਸੌ ਚੁਤਾਲੀ। ਹਾਂ, ਦੋ ਤੇ ਵੰਡਿਆ ਜਾਂਦਾ ਕਿਉਂਕਿ ਇਕਾਈ ਅੰਕ ਚਾਰ ਆ। ਤਿੰਨ ਤੇ ਦੇਖੋ, ਸੱਤ ਚਾਰ ਗਿਆਰਾਂ ਤੇ ਚਾਰ ਪੰਦਰਾਂ, ਪੰਦਰਾਂ ਤਿੰਨ ਤੇ ਵੰਡੇ ਜਾਂਦੇ ਆ। ਹਾਂ, ਦੋ ਤੇ ਵੀ ਵੰਡੀ ਜਾਂਦੀ ਹੈ ਇਹ, ਤਿੰਨ ਤੇ ਵੀ ਵੰਡੀ ਜਾਂਦੀ ਹੈ। ਤਾਂ ਇਸ ਕਰਕੇ ਸੱਤ ਸੌ ਚੁਤਾਲੀ ਵੀ ਛੇ ਤੇ ਪੂਰੀ ਪੂਰੀ ਵੰਡੀ ਜਾਊਗੀ। ਠੀਕ ਹੈ, ਆ ਕਹਿੰਦਾ ਦੋ ਤੇ ਤਿੰਨ ਦੁਆਰਾ ਪੂਰੀ ਤਰ੍ਹਾਂ ਵੰਡਿਆ ਜਾ ਸਕਦਾ, ਇਸ ਲਈ ਇਹ ਛੇ ਨਾਲ ਵੀ ਵੰਡੀ ਜਾਵੇਗੀ। ਠੀਕ ਹੈ, ਅੱਗੇ ਆ ਗਿਆ ਬੇਟਾ।